ਅੱਜ ਰਵਨੀਤ ਬਿੱਟੂ, ਜਿਹੜੇ ਕਿ ਕਾਂਗਰਸ ਦੇ MP ਨੇ ਲੁਧਿਆਣਾ ਤੋਂ, ਉਹ ਆਪਣੀ ਗ੍ਰਿਫਤਾਰੀ ਦੇਣਗੇ। ਆਪਣੇ ਨਾਲ ਕਾਂਗਰਸ ਦੇ ਵਰਕਰਾਂ ਦਾ ਵੱਡਾ ਵਫਦ DC ਦਫ਼ਤਰ ਵੱਲ ਲਿਜਾਇਆ ਜਾਵੇਗਾ ਤੇ ਉੱਥੇ ਜਾ ਕੇ 12 ਵਜੇ ਆਪਣੀ ਗ੍ਰਿਫਤਾਰੀ ਜਿਹੜੀ ਆ ਉਹ ਰਵਨੀਤ ਬਿੱਟੂ ਦੇਣਗੇ। ਦਰਅਸਲ ਉਹਨਾਂ ਦੇ ਖਿਲਾਫ ਇੱਕ FIR ਦਰਜ ਕੀਤੀ ਜਾਂਦੀ ਹੈ। ਇਸ ਬਾਰੇ ਰਵਨੀਤ ਬਿੱਟੂ ਵੱਲੋਂ ਹੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਉਹਨਾਂ ਦੇ ਖਿਲਾਫ FIR ਦਰਜ ਹੁੰਦੀ ਹੈ। ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ 4 ਦਿਨ ਪਹਿਲਾਂ ਦਰਅਸਲ ਨਗਰ ਨਿਗਮ ਦਫ਼ਤਰ ਜ਼ੋਨ A ਦੇ ਬਾਹਰ ਧਰਨਾ ਲਾਇਆ ਸੀ। ਨਗਰ ਨਿਗਮ ਦਫ਼ਤਰ ਨੂੰ ਬਾਹਰੋਂ ਤਾਲਾ ਲਗਾਉਣ ਦਾ ਇਲਜ਼ਾਮ ਰਵਨੀਤ ਬਿੱਟੂ ਦੇ ਉੱਤੇ ਲਗਾਇਆ ਗਿਆ। ਉੱਥੇ ਹਾਲਾਤ ਅਚਾਨਕ ਤਣਾਅਪੂਰਵਕ ਬਣ ਗਏ ਸੀ। ਉੱਥੇ ਹੀ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਮੌਜੂਦ ਸਨ ਔਰ ਉੱਥੇ ਹੀ ਬਾਕੀ ਕਾਂਗਰਸੀ ਵੀ ਮੌਜੂਦ ਸਨ। FIR ਦੇ ਵਿੱਚ 60 ਦੇ ਕਰੀਬ ਕਾਂਗਰਸੀਆਂ ਦਾ ਨਾਮ ਦਾਇਰ ਕੀਤਾ ਗਿਆ। ਉਸ ਦੇ ਵਿੱਚ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਹੋਰ ਕਾਂਗਰਸੀ ਲੀਡਰ ਵੀ ਸ਼ਾਮਿਲ ਨੇ। ਤਾਂ ਦੱਸ ਦਿੰਦੇ ਹਾਂ ਕਿ ਨਗਰ ਨਿਗਮ ਜ਼ੋਨ A ਦੇ ਬਾਹਰ ਪ੍ਰਦਰਸ਼ਨ ਕੀਤਾ ਜਾਂਦਾ ਹੈ, ਤਾਲਾ ਲਗਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ FIR ਦਰਜ ਕਰ ਲਈ ਜਾਂਦੀ ਹੈ। ਰਵਨੀਤ ਬਿੱਟੂ ਉਸ ਤੋਂ ਬਾਅਦ 4 ਦਿਨ ਪਹਿਲਾਂ ਆਪਣੇ ਵਰਕਰਾਂ ਦੇ ਨਾਲ, ਕਾਂਗਰਸ ਲੀਡਰਾਂ ਦੇ ਨਾਲ ਇੱਕ ਮੀਟਿੰਗ ਕਰਦੇ ਨੇ, ਜਿਸ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਆ ਕਿ ਉਹ ਆਪਣੀ ਗ੍ਰਿਫਤਾਰੀ ਜਿਹੜੀ ਆ ਉਹ ਦੇਣਗੇ। 60 ਦੇ ਕਰੀਬ ਕਾਂਗਰਸ ਵਰਕਰ ਤੇ ਲੀਡਰ ਜਿਹੜੇ ਨੇ ਉਹ ਆਪਣੀ ਗ੍ਰਿਫਤਾਰੀ ਜਿਹੜੀ ਆ ਉਹ ਦੇਣਗੇ, DC office ਦੇ ਵਿੱਚ ਦੇਣਗੇ। ਇਸ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਹੁਣ ਇਹ ਐਲਾਨ ਕੀਤਾ ਕਿ 11 ਵਜੇ ਫਿਰੋਜ਼ਪੁਰ ਰੋਡ ਦੇ ਉੱਤੇ ਫਰੈਂਡਸ ਰੀਜੈਂਸੀ ਦੇ ਵਿੱਚ ਇਕੱਠੇ ਹੋਣ ਦੀ ਅਪੀਲ ਕੀਤੀ ਹੈ। ਯਾਨੀ ਕਿ 11 ਵਜੇ ਸਾਰੇ ਕਾਂਗਰਸ ਵਰਕਰ ਜਿਹੜੇ ਰਵਨੀਤ ਬਿੱਟੂ ਦੇ ਹਮਾਇਤੀ ਨੇ ਉਹ ਫਰੈਂਡਸ ਰੀਜੈਂਸੀ ਦੇ ਵਿੱਚ ਇਕੱਠੇ ਹੋਣਗੇ ਤੇ ਉਸ ਤੋਂ ਬਾਅਦ ਅੱਗੇ DC office ਵੱਲ ਕੂਚ ਕੀਤੀ ਜਾਵੇਗੀ, ਜਿੱਥੇ ਜਾ ਕੇ ਰਵਨੀਤ ਬਿੱਟੂ ਆਪਣੀ ਗ੍ਰਿਫਤਾਰੀ ਦੇਣਗੇ। ਨਗਰ ਨਿਗਮ ਬਲਾਕ A ਦੇ ਵਿੱਚ ਹੰਗਾਮਾ ਹੁੰਦਾ ਹੈ ਥੋੜੇ ਦਿਨ ਪਹਿਲਾਂ, ਕਾਂਗਰਸ ਦੇ MP ਰਵਨੀਤ ਬਿੱਟੂ ਉਸ ਦੇ ਵਿੱਚ ਮੋਹਰੀ ਹੁੰਦੇ ਨੇ ਔਰ ਉੱਥੇ ਜਾ ਕੇ ਵਿਵਾਦ ਅਚਾਨਕ ਖੜਾ ਹੋ ਜਾਂਦਾ। ਉੱਥੇ ਵੀ ਮੌਜੂਦਾ ਆਮ ਆਦਮੀ ਪਾਰਟੀ ਵਿਧਾਇਕ ਗੁਰਪ੍ਰੀਤ ਗੋਗੀ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆਉਂਦੇ ਨੇ ਰਵਨੀਤ ਬਿੱਟੂ। ਪਰ ਹੁਣ ਰਵਨੀਤ ਬਿੱਟੂ ਦੇ ਖਿਲਾਫ FIR ਦਰਜ ਹੋਈ ਹੈ। ਨਗਰ ਨਿਗਮ ਨੂੰ ਤਾਲਾ ਲਾਉਣ ਦੇ ਇਲਜ਼ਾਮ ਨੇ, ਹੋਰ ਵੀ ਬਹੁਤ ਇਲਜ਼ਾਮ ਉਹਨਾਂ ਤੇ ਲੱਗੇ ਨੇ। ਪਰ ਇਸ ਮਾਮਲੇ ਨੂੰ ਲੈ ਕੇ 60 ਦੇ ਕਰੀਬ ਕਰੀਬ ਜਿਹੜੇ ਕਾਂਗਰਸੀ ਲੀਡਰ ਤੇ ਵਰਕਰ ਨੇ ਉਹ ਅੱਜ ਆਪਣੀ ਗ੍ਰਿਫਤਾਰੀ ਦੇਣਗੇ, ਕਿਉਂਕਿ FIR ਦੇ ਵਿੱਚ ਰਵਨੀਤ ਬਿੱਟੂ ਸਣੇ 60 ਦੇ ਕਰੀਬ ਕਾਂਗਰਸੀ ਵਰਕਰ ਤੇ ਲੀਡਰਾਂ ਦੇ ਨਾਮ ਜਿਹੜੇ ਨੇ ਸ਼ਾਮਿਲ ਨੇ। ਜਿਸ ਵੇਲੇ ਇਹ ਵਿਵਾਦ ਹੋਇਆ ਸੀ ਉਸ ਵੇਲੇ ਭਾਰਤ ਭੂਸ਼ਣ ਆਸ਼ੂ ਵੀ ਇਸ ਦੇ ਵਿੱਚ ਮੌਜੂਦ ਸਨ। ਪਰ ਅੱਜ ਰਵਨੀਤ ਬਿੱਟੂ ਆਪਣੀ ਗ੍ਰਿਫਤਾਰੀ ਦੇਣਗੇ। ਉਹਨਾਂ ਨੇ 11 ਵਜੇ ਸਾਰੇ ਲੀਡਰਸ ਨੂੰ ਇਕੱਤਰਿਤ ਹੋਣ ਲਈ ਕਿਹਾ ਸੀ ਔਰ ਨਾਲ ਦੀ ਨਾਲ ਫਰੈਂਡਸ ਰੀਜੈਂਸੀ ਦੇ ਵਿੱਚ ਇਹ ਇਜਲਾਸ ਹੋਣ ਦੀ ਗੱਲ ਹੋਈ ਸੀ। ਉਸ ਤੋਂ ਬਾਅਦ 12 ਵਜੇ ਅੱਗੇ DC office ਤੱਕ ਕੂਚ ਕਰਨ ਦੀ ਗੱਲ ਹੋਈ ਸੀ ਤੇ ਨਾਲੋਂ ਨਾਲ ਗ੍ਰਿਫਤਾਰੀ ਦੇਣ ਦੀ ਗੱਲ ਸਾਹਮਣੇ ਆਈ ਸੀ। ਰਵਨੀਤ ਸਿੰਘ ਬਿੱਟੂ ਗ੍ਰਿਫਤਾਰੀ ਦੇਣਗੇ, ਇਸ ਮਾਮਲੇ ਨੂੰ ਲੈ ਕੇ ਚਰਚਾ ਜਿਹੜੀ ਆ ਵੱਧ ਗਈ ਹੈ। ਰਵਨੀਤ ਸਿੰਘ ਬਿੱਟੂ ਜਿਹੜੇ ਕਾਂਗਰਸ ਦੇ ਨਾਲ ਤਾਲੁਕ ਰੱਖਦੇ ਨੇ, ਲੁਧਿਆਣਾ ਤੋਂ MP ਨੇ, ਉਹ ਰਵਨੀਤ ਬਿੱਟੂ ਆਖਿਰਕਾਰ ਹੁਣ ਗ੍ਰਿਫਤਾਰੀ ਦੇਣ ਜਾ ਰਹੇ ਨੇ।
Subscribe to One India channel and never miss an update.